एक चम्मच मेरे को खिलाओ।
हाँ जी, हाँ जी।
और
बिल्कुल, बिल्कुल खिलाएंगे सर।
मैं तो
4.5 ਲੀਟਰ ਦੁੱਧ ਹੈ ਇਹਦੀ ਮਾਂ ਥੱਲੇ। ਹੁਣ ਵੀ ਚੁੰਘਵਾ ਦੂੰ, ਇਹ ਹੈ ਤਾਂ ਪਿਛਲੇ ਸੂਏ ਦੀ ਹੈ। ਦੁਬਾਰੇ ਹੁਣ ਪਰਸੋਂ ਜੱਟ ਨੂੰ ਦੇ ਦੇਣਾ, ਮੰਡੀ ਵਾਲੇ ਨੂੰ ਲੈ ਲਓ।
ਉਹ ਚੱਲ ਸਾਡਾ ਪਕੜਾ ਦੁੱਧ ਦੇ।
ਦੱਸਿਆ ਤਾਂ ਜੀ।
ਉਹ ਗੱਲਾਂ ਛੱਡ ਜੇ ਦੇਣੀ।
ਮੈਂ ਤਾਂ ਵੇਚਣੀ ਆਇਆ, ਮੈਂ ਕੀ ਕਰਾਂ?
ਉਹਨਾਂ ਕਰੀ ਬਈ ਹਮ।
ਦੋ ਦੰਦ ਹੋ ਗਏ।
ਕੋਈ ਨਹੀਂ, ਚੱਲ ਹੋ ਜਾਂਦੇ ਦੋ ਦੰਦ ਤਾਂ।
ਨਹੀਂ, ਜਿਹੜੀ ਚੀਜ਼ ਆਪਾਂ ਦੱਸ ਕੇ ਜਾਵਾਂਗੇ। ਡਾਕਟਰ ਤੋਂ ਲੈਣਾ। ਹਾਂ ਡਾਕਟਰ।
16,000 ਤੈਨੂੰ ਲਾ ਕੇ ਗਏ ਆ।
ਹਾਂ, ਮਾਜੀ ਮੁਝੋ।
ਵੀਡੀਓ ਬਣੀ ਪਈ ਆ, ਕਿਉਂ ਜੀ? ਗਲਤ ਕੰਮ ਨਹੀਂ ਕਰਦੇ। 16,500 ਦੀ।
ਬਸ ਸਹੀ ਤਾਂ ਹੈਗਾ।
ਨਹੀਂ,
ਉਹ ਨਹੀਂ ਹੁੰਦਾ ਹੁਣ।
ਬਾਹਲੇ ਪੈਸੇ ਲੱਗ ਗਏ ਪੂਰੇ ਟੱਪ ਗਏ।
ਬਾਈ ਦੀ ਵੀ ਨਹੀਂ, ਫਿਰ ਬਾਈ ਤੇ ਆ ਗਏ ਸੀ, ਬਾਈ ਦੀ ਵੀ ਨਹੀਂ।
ਹੈਗੀ ਹੈ।
ਕਿੰਨੇ ਲੱਗ ਲਏ? ਇਮਾਨਦਾਰੀ ਤੋਂ ਦੱਸੀ।
20,000।
ਲਾਤਾ ਉਹ ਕਿਸੇ ਨੇ ਭਾਈ।
ਹਾਂਜੀ, ਕਿੱਧਰ ਗਈ
ਹੁਣ ਕੀ ਕਰੀਏ ਫਿਰ? ਫੇਰ ਕਸੂਤਾ ਅੜ ਗਿਆ। 20 लगा दिया किसी ने। तुम्हारे चलती है, हैं?
ਨਹੀਂ, ਕੋਈ ਗੱਲ ਨਹੀਂ।
17 ਦੀ ਦਿੰਨੇ, ਹੋਰ ਕਿੰਨੇ ਦੀ ਹੋਊ? ਉਹ ਆਪਦੇ ਪੁੱਗਦੇ ਲਾ ਗਿਆ, ਅਸੀਂ ਆਪਦੇ ਪੁੱਗਦੇ ਲਾਵਾਂਗੇ।
ਨਹੀਂ, ਮੈਂ ਤਾਂ ਕਹਿਆ ਕੁਛ ਨਹੀਂ ਕਿਹਾ ਤੁਹਾਨੂੰ, ਤੁਸੀਂ ਆਪਦੇ ਪੁੱਗਦੇ ਲਾਓ, ਚਾਹੇ ਜੋ ਮਰਜ਼ੀ ਲਾਓ। ਮੈਂ ਤਾਂ ਹੁਣ ਤੜਕੇ ਬੱਕਰੇ ਦਾ ਮੈਨੂੰ 65,000 ਲੱਗ ਗਿਆ, ਡਾਕਟਰ ਨੂੰ 60,000 ਦਾ।
ਅੱਛਾ।
ਡਾਕਟਰ ਕਹਿੰਦਾ ਲੈ ਦੇਖਣਾ ਪੈਂਦਾ ਬੰਦਾ ਵੀ।
ਹੋਰ ਹੈ ਦਮ?
4.5 ਲੀਟਰ ਦੁੱਧ ਹੈ ਇਹਦੀ ਮਾਂ ਥੱਲੇ। ਹੁਣ ਵੀ ਚੁੰਘਵਾ ਦੂੰ, ਇਹ ਹੈ ਤਾਂ ਪਿਛਲੇ ਸੂਏ ਦੀ ਹੈ। ਦੁਬਾਰੇ ਹੁਣ ਪਰਸੋਂ ਜੇ ਹਾਂ ਤੇ ਦੇਖਣਾ ਉਹਨੂੰ ਚੁੰਗ ਲੂਗੀ ਹੁਣ ਵੀ।
ਉਹ ਚੱਲ ਸਾਡਾ ਪਕੜਾ ਦੁੱਧ ਦੇਖਣਾ ਪਤਾ, ਬੱਕਰੀ ਦੇਖ ਰਹੇ ਆ। ਟਾਈਮ ਦੀ ਗੱਲ ਹੈ।
ਨਹੀਂ, ਇਹ ਇੱਕੇ ਬੱਕਰੇ ਦੇ, ਉਸੇ ਬੱਕਰੇ ਉਹ ਭੈਣ ਆ ਉਹਦੀ, ਉਹ ਹੋਰ ਬੱਕਰੀ ਦਾ ਹੋਰ ਦਾ ਹਣ ਇੱਕੇ ਦੇ।
ਓਰੇ ਆ ਲਾਣੇ ਗੱਲ ਸੁਣ ਮੇਰੀ, ਮੇਰੀ ਗੱਲ ਸੁਣ।
ਮੈਂ ਤੈਨੂੰ ਝੂਠ ਮਾਰਦਾ ਇਹਦੀ
ਹਾਂ ਹਾਂ,
ਇਹਦੀ ਭੈਣ ਹੈ, ਇਹਦਾ ਪਿਓ ਇੱਕ ਆ ਦੋਨਾਂ।
ਕੋਈ ਨਹੀਂ, ਕੋਈ ਨੀ। ਸਾਰੀਆਂ ਗੱਲਾਂ ਛੱਡ ਦੇ, ਟਾਈਮ ਹੁੰਦਾ।
ਪੱਠ ਫਲ ਮੰਗਾ ਲਈ ਤੇ ਹੁਣ ਕਾਲਾ ਤਾਂ ਕਹਿੰਦਾ 22,000 ਦੀ ਦੇ।
ਹੂੰ।
ਜੇ ਨਹੀਂ ਮੈਂ ਪੱਲੂ ਚੱਲ, ਮੈਂ ਚੱਲ ਚੱਲ।
ਚਲੋ, ਇਹ ਤਾਂ ਕਹਿੰਦਾ ਜੀ 20 ਸੇ ਉੱਪਰ ਦੇਊਂਗਾ ਮੈਂ ਦੰਦਾ। ਛੱਡੀਏ ਤੇ ਲੈਣੀ ਹੈ, ਚਲਾ ਜਾ। ਕੱਦ ਕਰਿਆ ਨਹੀਂ। ਚੱਲੂ ਜੀ ਤੁਹਾਡੇ?
ਉਹ ਦੇਖੀ ਧੱਕਾ ਕਦੋਂ ਮਾਰਦਾ।
ਚੱਲੂਗੀ? ਹੈ ਨਹੀਂ ਚਲਤੀ?
ਮਾੜਾ ਮਾੜਾ ਇੱਧਰ ਹੋ ਜਾ ਯਾਰ, ਕਿਉਂ ਵਿੱਚ ਕਾਹਤੋਂ ਉਹ ਕਰਦੇ ਨੇ।
ਚਲਤੀ। ਉਰੇ ਆਓ। ਕਿਆ ਦਾਮ ਲਗਾ? ਹਾਂ, ਠੀਕ ਹੈ ਬਾਬਾ, 8000 ਦਿੰਦਾ ਹੈ। ਦੰਦ ਦੋ ਹੈਗੀ, ਕੱਦ ਨਹੀਂ ਕਰਿਆ। ਦੇ ਦੇ।
ਚਲੋ।
ਕੋਈ ਮਾੜਾ ਮੋਟਾ ਤੇਰਾ ਫਰਕ ਧਰਕ ਕਰਦਾ ਨਾ। ਹੈਂ? 16 ਹੀ? 16 ਦੀ ਨੀ ਵਿਕਦੀ ਫਿਰ। ਐ ਸਹੁੰ ਖਾਏ ਤੋਂ ਸੌਦੇ ਥੋੜੀ ਹੋਣਗੇ।
क्या बात करता है।
एक चम्मच मेरे को खिलाओ।
हाँ जी, हाँ जी।
और?
बिल्कुल, बिल्कुल खिलाएंगे सर।
मैं तो उधर सौदे करता फिरे गया ना।
51 ਚੀਜ਼ਾਂ ਪਾਉਂਦਾ ਰਾਜੂ ਇਹ ਵਿੱਚ, 51।
ਮੈਂ ਲੈ ਗਿਆ ਦੋ ਡੱਬੀਆਂ ਖਾਨਾ।
ਬਹੁਤ ਵਧੀਆ ਚੀਜ਼ ਆ।
ਤਾਂ ਹੀ ਤਾਂ ਜਾਨ ਹੈ ਆਪਣੇ ਚ।
ਲਓ ਜੀ, ਲਓ, ਲਓ ਜੀ ਸਰਕਾਰ।
ਚਮਚਾ ਖਾਂਦੇ ਆ ਹੁਣ ਦਵਾਈ ਦਾ।
ਲਓ ਜੀ।
ਲਿਆਓ ਜੀ।
ਖਾਓ ਜੀ, ਐਸ਼ ਕਰੋ ਜੀ। ये अपने राजू साहब है जी, इधर हो गए।
ਲਓ ਜੀ। ਖੁਸ਼ ਹੋ ਜੀ?
खाना? हाँ जी, बिल्कुल खुश है जी।
ਕਿਸੇ ਨੇ ਹੋਰ ਖਾਣਾ ਹੈ?
और किसी ने खाना है, खा सकते हैं सर।
ਖਾਣ ਦਾ ਕੋਈ ਪੈਸਾ ਨਹੀਂ।
हाँ।
ਹੈਂ?
ਖਾਣ ਦਾ ਕੋਈ ਪੈਸਾ कोई पैसा नहीं।
ਕੋਈ ਖਾਣੀ ਹੈ?
चाहे या ऐसा सारा क्यों ना चला जाए।
ਖਾ ਲਓ। ਇਹ ਤਾਂ ਮੇਰੇ ਦੋਸਤ ਨੇ, ਕਸ਼ਮੀਰ ਚੋਂ ਆਉਂਦੇ ਨੇ ਵਿਚਾਰੇ।
बिल्कुल, बिल्कुल।
ਹਰ ਮੰਡੀ ਬੁਲਾਉਂਦੇ ਇਹਨਾਂ ਨੂੰ ਆਪਾਂ।
हाँ, आगे जाएंगे।
ਆਓ ਜੀ, ਚਲੋ।
साहब के पास उधर राजस्थान।
ਚੱਲ ਬਾਬਾ।